ਕਹਿੰਦੇ ਸ਼ਹੀਦਾਂ ਸਿੰਘਾਂ ਦਾ ਸੰਸਕਾਰ ਹੋਇਆ ਨਾ ਟੁੱਟੀ ਗੰਢੀ ਸਾਹਿਬ ਦੇ ਮਗਰਲੇ ਪਾਸੇ, ਸ਼ਹੀਦਾਂ ਹੀ ਕਹਿੰਦੇ ਆਪਾਂ ਉਸ ਸਥਾਨ ਨੂੰ। ਸ਼ਹੀਦਾਂ ਦੇ ਸਥਾਨ ਦੇ ਉੱਤੇ ਤੇ ਉਹ ਜਿੱਥੋਂ ਆਪਾਂ ਪੈਰ ਧੋ ਕੇ, ਜਿਹਨੂੰ ਆਪਾਂ ਚਰਨ ਗੰਗਾ ਕਹਿ ਦਿੰਦੇ ਹਾਂ, ਉੱਥੋਂ ਲੰਘਦੇ ਆ ਨਾ ਅੰਦਰ। ਪੁਰਾਤਨ ਪੁਰਾਣੀ ਗੱਲ ਹੈ, ਕੋਈ 200 ਸਾਲ ਪੁਰਾਣੀ ਗੱਲ ਹੋਣੀ। ਕਹਿੰਦੇ ਵੀ ਇੱਕ ਮਾਈ ਉਹ ਚੁਬੱਚੇ ਦੇ ਵਿੱਚੋਂ, ਉਹ ਚਰਨ ਗੰਗਾ ਵਾਲੇ ਸਥਾਨ ਦੇ ਵਿੱਚੋਂ ਜਿੱਥੋਂ ਸੰਗਤ ਲੰਘ ਰਹੀ ਹੈ ਹਨਾ, ਪੈਰ ਧੋ ਕੇ ਲੰਘਦੀ ਹੁੰਦੀ ਹੈ, ਉੱਥੋਂ ਲੈ ਲੈ ਕੇ ਪਾਣੀ ਜਾਂ ਜਲ ਆਪਦੇ ਬੱਚੇ ਦੇ ਮੂੰਹ 'ਚ ਪਾਈ ਜਾਂਦੀ ਹੈ, ਉੱਥੋਂ ਲੈ ਲੈ ਕੇ ਜਲ ਉਹਦੀਆਂ ਅੱਖਾਂ 'ਚ ਪਾਈ ਜਾਂਦੀ ਹੈ ਤੇ ਨਾਲ ਹੀ ਬੋਲੀ ਜਾਂਦੀ ਹੈ, ਸ਼ਹੀਦੀ ਤਾਂ ਇੱਕ ਦੀ ਝਾਲ ਝੱਲਣੀ ਔਖੀ ਹੈ, ਤੁਸੀਂ ਤਾਂ 40 ਸੀ। ਕਿਸੇ ਨੇ ਪੁੱਛਿਆ, ਮਾਈ ਤੂੰ ਕੀ ਕਰਦੀ ਹੈ? ਕਹਿੰਦੀ ਮੇਰੇ ਬਾਲ ਦੀਆਂ ਅੱਖਾਂ ਦੀ ਰੋਸ਼ਨੀ ਹੈ ਨਹੀਂ। ਇਹਦੇ ਨਾਲ ਪਰਤ ਆਊਗੀ ਮਾਈ ਤੇਰੇ, ਇਹਦੇ ਨਾਲ ਤੇਰੇ ਬਾਲ ਦੀਆਂ ਅੱਖਾਂ ਖੁੱਲ ਜਾਣਗੀਆਂ? ਉਹ ਕਹਿੰਦੀ ਇਹਦੇ ਨਾਲ ਤਾਂ ਉਹ ਅੱਖਾਂ ਖੁੱਲ ਜਾਣਗੀਆਂ ਪੁੱਤ, ਜਿਹੜੀਆਂ ਖੁੱਲਣ ਦੀਆਂ ਅਸੀਂ ਜਨਮਾਂ ਤੋਂ ਅਰਦਾਸਾਂ ਕਰਦੇ ਹਾਂ, ਇਹਦੇ ਨਾਲ ਤਾਂ ਇਹਦੀਆਂ ਅੰਦਰਲੀਆਂ ਅੱਖਾਂ ਖੁੱਲ ਜਾਣਗੀਆਂ। ਉਹਨਾਂ ਨੂੰ ਪਤਾ ਸੀ ਬਾਬਾ ਜੀ ਮੁੱਲ ਹਨਾ, ਸ਼ਹੀਦਾਂ ਦੀਆਂ ਅਸਥਾਨ ਦੇ ਉੱਤੇ ਜਾ ਕੇ ਕਿਵੇਂ ਅਰਦਾਸ ਕਰੀਦੀ ਹੈ, ਸ਼ਹੀਦਾਂ ਦੇ ਸਥਾਨ ਦੇ ਉੱਤੇ ਜਾ ਕੇ ਕਿਵੇਂ ਕੋਈ ਚੀਜ਼ਾਂ ਮੰਗੀ ਦੀਆਂ ਤੇ ਕਿਵੇਂ ਸ਼ਹੀਦ ਸਿੰਘ ਪੂਰੀ।